ਤੇ ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਣਾ। ਕਹੋ ਵਾਹਿਗੁਰੂ। ਜਦ ਮਰਜ਼ੀ ਦੇ ਦੀਂ, ਜਦੋਂ ਮਰਜ਼ੀ ਕਿਰਪਾ ਕਰ ਦੀਂ। ਤੇ ਸਾਡਾ ਦੋਨਾਂ ਭਰੋਸਿਆਂ ਤੇ ਕੰਮ ਡੋਲੀ ਜਾਂਦਾ ਵੀ ਰੱਬ ਆਪਾਂ ਕਰੀ ਤਾਂ ਜਾਂਦੇ ਗੁਰੂ ਗ੍ਰੰਥ ਸਾਹਿਬ ਨੂੰ ਬੇਨਤੀ, ਮਹਾਰਾਜ ਕਰ ਵੀ ਦੇਣਗੇ ਕਿ ਨਹੀਂ? ਗੁਰੂ ਦੇ ਭਰੋਸੇ ਤੇ ਵੀ ਮਨ ਡੋਲਦਾ ਹੈ ਤੇ ਆਪਣਾ ਭਰੋਸਾ ਵੀ ਕਹਿੰਦਾ ਚੱਲ ਜੇ ਆਹ ਕੰਮ ਨਾ ਬਣਿਆ ਉੱਧਰ ਨੂੰ ਕਰ ਲਾਂਗੇ, ਉੱਧਰ ਨਾ ਬਣੇ ਉੱਧਰ ਚੱਲਾਂਗੇ, ਉੱਧਰ ਉੱਧਰ। ਅਸੀਂ ਵੀ ਟਾਈਮ ਹੀ ਬਾਉਂਡ ਕਰ ਦਿੰਦੇ ਵੀ ਇੰਨੀ ਦੇਰ 'ਚ ਹੋ ਗਿਆ ਤੇ ਠੀਕ ਹੈ, ਨਹੀਂ ਕਿਤੇ ਹੋਰ ਚੱਲਦੇ ਹਾਂ। ਮਹਾਰਾਜ ਨੂੰ ਹੁਣ ਪਤਾ ਹੈ ਵੀ ਇਹ ਭੱਜਣੇ ਵਾਲਾ ਹੀ ਹੈ, ਇਹਦਾ ਕੰਮ ਹੋਣਾ ਹੀ ਨਹੀਂ, ਇੱਕ ਇਹਨੇ ਨਹੀਂ ਕਿਤੇ ਜਾਣਾ, ਮੈਨੂੰ ਕਰਨਾ ਹੀ ਪੈਣਾ। ਇਹਨੇ ਨਹੀਂ ਕਿਤੇ ਜਾਣਾ, ਮੈਨੂੰ ਕਰਨਾ ਹੀ ਪੈਣਾ। ਉਹ ਕਹਿੰਦਾ ਵੀ ਮੈਂ ਕਾਹਨੂੰ ਲੇਲੀਆਂ ਕਢਾਵਾਂ ਇਹਦੇ ਬਿਨਾਂ ਬਦਲ ਤੋਂ, ਜੇ ਇਹਨੇ ਕਿਤੇ ਜਾਣਾ ਹੀ ਨਹੀਂ ਹੈ, ਇਹਨੇ ਇੱਥੇ ਹੀ ਖੜ੍ਹਾ, ਖੜ੍ਹ ਗਿਆ ਜਿੱਥੇ ਖੜ੍ਹ ਗਿਆ। ਇਸ ਕਰਕੇ ਸਤਿਗੁਰ ਦੀ ਤਾਕਤ, ਚਿਮਟਾ ਚੱਕੀ, ਸਤਿਗੁਰ ਦੀ ਤਾਕਤ ਸ਼ਕਤੀ ਦੇ ਉੱਤੇ ਜਦੋਂ ਵਿਸ਼ਵਾਸ ਭਰੋਸਾ, ਮਹਾਰਾਜ ਕਹਿੰਦੇ ਮਨ ਕਿਉਂ ਬੈਰਾਗ ਕਰੇਗਾ? ਸਤਿਗੁਰ ਮੇਰਾ ਪੂਰਾ, ਤੂੰ ਇੱਥੇ ਆ ਕੇ ਖੜ੍ਹ ਜਾ। ਖਾਨ ਕੀਟ ਮੈਂ ਗੁਪਤ ਹੋਇ ਰਹਤਾ, ਤਾਚੋ ਮਾਰਗ ਨਾਹੀ। ਕਹੇ ਧੰਨਾ ਪੂਰਨ ਤਾਹੂ ਕੋ, ਮਤ ਰੇ ਜੀਅ ਡਰਾਈ। ਗੁਰਬਾਣੀ ਦੇ ਸ਼ਬਦ ਹੈ। ਕਹਿੰਦੇ ਪੱਥਰ ਦੇ ਵਿੱਚ ਬੈਠੇ ਕੀੜੇ ਨੂੰ ਰੱਬ ਦੇ ਰਿਹਾ। ਭਗਤ ਧੰਨਾ ਜੀ ਕਹਿੰਦੇ, ਉਹ ਕਿਉਂ ਡਰਦਾ ਹੈ? ਤੂੰ ਤਾਂ ਬਾਹਰ ਤੁਰਿਆ ਫਿਰਦਾ, ਤੇਰੇ ਵਾਸਤੇ ਸਾਰੇ ਰਸਤੇ ਨੇ, ਹੱਥ ਪੈਰ ਨੇ ਸਭ। ਜਿਹੜਾ ਬੈਠੇ ਵਿਚਾਰਾ ਪੱਥਰ 'ਚ ਹੈ, ਉਹਦੇ ਵਾਸਤੇ ਰਸਤਾ ਵੀ ਕੋਈ ਨਹੀਂ, ਉੱਥੇ ਵੀ ਰਿਜ਼ਕ ਪਹੁੰਚਾਇਆ ਹੋਇਆ ਹੈ। ਅੱਜ ਸਮਾਂ ਨਹੀਂ ਇਹ ਵਿਚਾਰ ਦਾ, ਕੋਈ ਆਪਾਂ 18 ਮਿੰਟ ਜਾਪ ਵੀ ਕਰਨਾ, ਥੋੜ੍ਹਾ ਜਿਹਾ ਇਹਦੇ ਤੇ ਵੀ ਵਿਚਾਰ ਕਰਨੀ ਹੈ। ਕਹਿੰਦੇ ਕਿਉਂ? ਫਿਰ ਕਹਿੰਦੇ ਇਹਦੇ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ। ਚਾਰ ਬੰਦੇ ਰੋਟੀ ਨਹੀਂ ਦੇ ਹੁੰਦੀ, 10 ਜੀਆਂ ਨੂੰ ਪ੍ਰਸ਼ਾਦਾ ਨਹੀਂ ਛਕਾ ਹੁੰਦਾ। ਉਹ ਕਹਿੰਦਾ ਹੁਣ ਬੱਸ ਕਰੋ, ਆਪਣਾ ਵੀ ਹੀਲਾ ਕਰ ਲਓ, ਇੰਨੀ ਦੇਰ ਹੋ ਗਈ ਮੈਨੂੰ ਤੁਹਾਨੂੰ ਰੋਟੀ ਦਿੰਦਿਆਂ ਨੂੰ, ਮੇਰੇ ਵੱਸ ਦੀ ਗੱਲ ਨਹੀਂ, ਆਪਣਾ ਹੀਲਾ ਕਰੋ ਹੁਣ। ਕਰੋੜਾਂ ਬ੍ਰਹਮੰਡਾਂ ਦੇ ਜੀਵਾਂ ਨੂੰ ਪਾਲ ਰਿਹਾ ਹੈ। ਕਹੇ ਜਾ ਖਜ਼ਾਨਾ ਅਜੇ ਊਣਾ ਵੀ ਨਹੀਂ ਹੋਇਆ, ਬਾਣੀ ਕਹਿੰਦੀ, ਤੋ ਦਰ ਊਣਾ ਨਾ ਹੋਏ। ਮੁੱਕਣਾ ਤੇ ਇੱਕ ਪਾਸੇ ਰਹਿ ਗਿਆ, ਅਜੇ ਊਣਾ ਵੀ ਨਹੀਂ ਹੋਇਆ। ਜੇਵਡ ਆਪ ਤੇਵਡ ਤੇਰੀ ਦਾਤ। ਜਦੋਂ ਕਿਸੇ ਨੂੰ ਲੰਡਾ ਨਾ ਰੱਬ ਥੂਥੀ ਕਰਾ ਦਿੰਦਾ, ਥੂਥੀ ਕਹੋ ਵਾਹਿਗੁਰੂ। ਪਤਾ ਕੀ ਕਹਿੰਦਾ ਮਹਾਰਾਜ, ਬਸ ਕਰ ਹੁਣ, ਨਾਮ ਜਪਾ ਜਪ ਲੈਣ ਦੇ। ਆਹ ਕੰਮ ਕਰਾ ਦਿੰਦਾ। ਉਹ ਇੱਥੇ ਮੰਗਣ ਦੀ ਲੋੜ ਨਹੀਂ ਪੈਂਦੀ ਮਾਇਆ, ਮਾਇਆ ਮੰਗਣ ਦੀ ਲੋੜ ਨਹੀਂ ਪੈਂਦੀ, ਮਾਇਆ ਮੰਗਣ ਦੀ ਲੋੜ ਪੈਂਦੀ। ਮਾਇਆ, ਮਾਇਆ ਤੇ ਮਾਇਆ, ਮਾਇਆ ਹੁੰਦੀ ਕਿਰਪਾ। ਜਦੋਂ ਕਿਰਪਾ ਮੰਗੀ ਸਭ ਕੁਝ ਹੀ ਆ ਜਾਣਾ। ਮੰਗੀਦਾ ਕੀ ਹੈ? ਅੰਮ੍ਰਿਤ ਵੇਲਾ, ਨਾਮ ਸਿਮਰਨ, ਨਿਤਨੇਮ, ਸਾਧ ਸੰਗਤ, ਸੇਵਾ, ਸ਼ੁਭ ਕਰਮ, ਪਰਉਪਕਾਰ, ਭਲੇ ਦੇ, ਇਹ ਚੀਜ਼ਾਂ ਮੰਗਣ ਵਾਲੀਆਂ ਮਹਾਰਾਜ ਕੋਲੋਂ। ਇਹਨਾਂ ਦੇ ਬਦਲੇ ਸਭ ਕੁਝ ਹੀ ਆ ਜਾਣਾ।
ਇਸ ਕਰਕੇ ਮਹਾਰਾਜ ਕਹਿੰਦੇ ਉਹਤੇ ਭਰੋਸਾ ਰੱਖ ਜਿਹਦੇ ਤੁਰਿਆ ਹੋਇਆ, ਜੋ ਤੈਨੂੰ ਹੁਕਮ ਕਰਦਾ ਤੂੰ ਆਪਣਾ ਕੰਮ ਕਰੋ, ਆਪਣਾ ਕੰਮ ਕਰ ਲੈ। ਤੈਨੂੰ ਬਚਨ ਕੀਤਾ, ਨਾਮ ਜਪ, ਨਿਤਨੇਮ ਕਰ, ਸਿਮਰਨ ਕਰ, ਸੇਵਾ ਕਰ, ਤੂੰ ਆਪਣਾ ਕੰਮ ਕਰੀ ਚੱਲ। ਜਿੱਦਣ ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਬਸ। ਤੀਜਾ ਆਪਾਂ ਸ਼ਬਦ ਪੜ੍ਹਿਆ, ਇਹ ਮਨ ਸੁੰਦਰ ਆਪਣਾ ਹਰਨਾਮ ਮਜੀਠੇ ਰੰਗ। ਹੇ ਮੇਰੇ ਸੁੰਦਰ ਮਨਾ, ਨਾਮ ਦੇ ਰੰਗ ਵਿੱਚ ਮਜੀਠੇ ਰੰਗ 'ਚ ਰੰਗ ਲੈ। ਦੋ ਤਰ੍ਹਾਂ ਦੇ ਰੰਗ ਹੁੰਦੇ ਨੇ, ਇੱਕ ਹੁੰਦਾ ਕਸੁੰਬੇ ਦਾ ਰੰਗ, ਇੱਕ ਹੁੰਦਾ ਮਜੀਠੇ ਦਾ ਰੰਗ। ਜਿਹੜਾ ਕਸੁੰਬੇ ਦਾ ਰੰਗ ਹੁੰਦਾ ਇਹ ਬਹੁਤ ਛੇਤੀ ਉਤਰ ਜਾਂਦਾ। ਜਿਹੜਾ ਮਜੀਠੇ ਦਾ ਰੰਗ ਹੁੰਦਾ ਇਹ ਉਤਰਦਾ ਨਹੀਂ, ਕੱਪੜਾ ਤੇ ਫਟ ਜੂਗਾ, ਲੀਰੋ ਲੀਰ ਹੋ ਜੂਗਾ, ਇਹ ਰੰਗ ਉਤਰੂਗਾ ਨਹੀਂ। ਉਦਾਹਰਨ ਦਿੱਤੀ ਹੈ, ਜੈਸਾ ਰੰਗ ਕੁਸੁੰਬ ਕਾ ਤੈਸਾ ਇਹੋ ਸੰਸਾਰ। ਮੇਰੇ ਰਮਈਏ ਰੰਗ ਮਜੀਠ ਕਾ ਕਹਿ ਰਵਿਦਾਸ ਚਮਾਰ। ਰਵਿਦਾਸ ਜੀ ਕਹਿੰਦੇ ਸੰਸਾਰ ਨਾਲ ਪਿਆਰ ਪਾਏਗਾ, ਵਸਤੂਆਂ ਨਾਲ ਪਿਆਰ ਪਾਏਗਾ, ਪਦਾਰਥਾਂ ਨਾਲ ਪਿਆਰ ਪਾਏਗਾ, ਇਹ ਫਿੱਕਾ ਰੰਗ ਇੱਕ ਦਿਨ ਉਤਰ ਜਾਣਾ। ਕਹੋ ਵਾਹਿਗੁਰੂ।
ਵਾਹਿਗੁਰੂ।
ਮਿੱਤਰਾਂ ਦੋਸਤਾਂ ਨਾਲ ਯਾਰੀ ਪਾਏਗਾ, ਇੱਕ ਦਿਨ ਬਿਪਤਾ ਤੇ ਛੱਡ ਕੇ ਜਾਣਗੇ। ਧਨ ਪਦਾਰਥਾਂ ਨਾਲ ਪਾਏਗਾ, ਕੋਈ ਪਤਾ ਨਹੀਂ ਇਹਨੇ ਕਦ ਅੱਜ ਸਾਡੇ ਕੋਲ ਕੱਲ ਕਿੱਥੇ ਹੈ। ਕਬੀਰ ਮਾਇਆ ਕਾ ਮਾਣ ਨਾ ਕਰੀਏ, ਮਾਇਆ ਕਾਕ ਬਨੇਰੇ ਦਾ, ਅੱਜ ਇੱਥੇ ਭਲਕੇ ਉੱਥੇ, ਸੈਰ ਕਰੇ ਚੁਫੇਰੇ ਦਾ। ਕਹੋ ਵਾਹਿਗੁਰੂ।
ਵਾਹਿਗੁਰੂ।
ਹੁਣ ਜੇ ਬੰਦਾ ਆਪਣੇ ਬਨੇਰੇ ਤੇ ਕਾਂ ਬੈਠਾ ਹੋਵੇ ਤੇ ਆਪਾਂ ਕਹੀਏ ਵੀ ਮੇਰੇ ਘਰੇ ਆ ਜੀ, ਇਹ ਕਿੱਥੇ? ਕਹਿੰਦਾ ਬਨੇਰੇ ਤੇ ਕਾਂ ਬੈਠਾ ਹੋਊਗਾ। ਹੁਣ ਕਾਂ ਕਦੇ ਬੈਠਾ ਦੇਖਿਆ ਪਰਮਾਨੈਂਟ? ਉਹ ਕਹਿੰਦਾ ਯਾਰ ਮੈਂ ਗਿਆ ਕਾਂ ਤਾਂ ਉੱਥੇ ਹੈ ਹੀ ਨਹੀਂ। ਕਹਿੰਦਾ ਐਡਰੈਸ ਦੇਈਦਾ ਹੁੰਦਾ, ਪੱਕਾ ਦੇਈਦਾ ਹੁੰਦਾ। ਕਾਂ ਦਾ ਕਾਹਦਾ ਐਡਰੈਸ ਹੈ? ਜਿਵੇਂ ਕਾਂ ਇੱਕ ਥਾਂ ਨਹੀਂ ਟਿਕਦਾ, ਆ ਧਨ ਪਦਾਰਥ ਵਡਿਆਈਆਂ ਸ਼ੌਹਰਤ ਜੋ ਕੁਝ ਵੀ ਹੈਗਾ, ਇਹ ਅੱਜ ਇੱਥੇ ਕੱਲ੍ਹ ਨੂੰ ਉੱਥੇ। ਕਿਤੇ ਗੁਆਂਢੀ ਟੀਚਰਾਂ ਕਰਨ ਲੱਗ ਨਾ ਗੁਆਂਢੀਆਂ ਆਪਾਂ ਵੀ ਇਹ ਤਾਂ ਮੰਗ ਕੇ ਖਾਂਦੇ ਤਾਂ ਆਏ ਆ, ਰੱਬ ਦੇ ਡਰੀਏ ਦੂਜੇ ਦਿਨ ਉਹਦੇ ਘਰ ਸ਼ਾਹ ਬਣਾ ਸਾਨੂੰ ਮੰਗਣ ਭੇਜ ਦਿੰਦਾ ਉਹਦੇ ਘਰ। ਕਦੇ ਨਹੀਂ, ਕਦੇ ਗਰੀਬ ਨੂੰ ਨੀਵੇਂ ਨੂੰ ਦੇਖ ਕੇ ਟੀਚਰ ਨਹੀਂ ਕਰਨੀ, ਨੀਵਾਂ ਨਹੀਂ ਦਿਖਾਉਣਾ ਪਿਆਰ, ਕੱਲ੍ਹ ਦਾ ਕੋਈ ਪਤਾ ਨਹੀਂ ਹੁੰਦਾ। ਮਹਾਰਾਜ ਕਹਿੰਦੇ ਸੰਸਾਰ ਦਾ ਰੰਗ ਜੇ ਜਿਉਂਦੇ ਜੀ ਤੈਨੂੰ ਨਾ ਫਿੱਕਾ ਪਿਆ, ਚੱਲ ਮੰਨ ਲੈ ਵੀ ਜਿਉਂਦੇ ਜੀ ਮਰਨ ਤੱਕ ਤੇਰੇ ਕੋਲ ਮਾਇਆ ਵੀ ਰਹਿਣੀ ਹੈ, ਪਦਾਰਥ ਵੀ ਰਹਿਣੀ ਹੈ, ਵਡਿਆਈ ਵੀ ਰਹਿਣੀ ਹੈ, ਸਭ ਕੁਝ ਹੀ ਰਹਿਣਾ ਹੈ। ਜਿੱਦਣ ਦੁਨੀਆ ਤੋਂ ਜਾਣਾ ਉਧਰ ਇੱਕ ਵੀ ਪਦਾਰਥ, ਇੱਕ ਵੀ ਵਸਤੂ, ਇੱਕ ਵੀ ਮਨੁੱਖ ਨੇ ਨਾਲ ਨਹੀਂ ਜਾਣਾ। ਉਦਣ ਜਾਊਗਾ। ਆ ਮਜੀਠਾ ਰੰਗ ਕਿਹੜਾ? ਜੈ ਮਾਤ ਪਿਤਾ ਸੁਤ ਮੀਤ ਨਾ ਭਾਈ ਮਾਨੂਗਾ ਨਾਮ ਤੇਰਾ।
ਸੰਗ।
ਜੀ ਮਜੀਠਾ ਰੰਗ ਚੜਾਇਆ ਹੈ ਮਨ ਸੁੰਦਰ ਆਪਣਾ, ਹਰ ਨਾਮ ਮਜੀਠੈ ਰੰਗਰੀ। ਨਾਮ ਮਜੀਠੇ ਪੱਕੇ ਰੰਗ ਚ ਆਪਣੇ ਮਨ ਨੂੰ ਰੰਗਿਆ ਨਾ, ਤੇ ਫਿਰ ਪਿਆਰੇ ਯਾਦ ਰੱਖੀਂ, ਜੇ ਨੀਹਾਂ 'ਚ ਵੀ ਖੜ ਕੇ ਤਾਂ ਵੀ ਨਹੀਂ ਰੰਗ ਉਤਰਿਆ। 7 ਸਾਲ ਦੇ 9 ਸਾਲਾਂ ਦੇ ਉਤਰਿਆ ਹੀ ਨਹੀਂ। ਆਰਾ ਸੀਸ ਤੇ ਚੱਲ ਗਿਆ, ਰੰਗ ਨਹੀਂ ਉਤਰਿਆ। ਦੇਗਾਂ 'ਚ ਉਬਾਲੇ ਖਾ ਕੇ ਰੰਗ ਨਹੀਂ ਉਤਰਿਆ। 10 ਲੱਖਾਂ ਨਾਲ 10 ਸੱਤ ਜਣ ਬੜ੍ਹਕਾਂ ਮਾਰਦੇ ਗਏ ਐ, ਜਿਵੇਂ ਕਿਤੇ ਵੀ ਦੋ ਚਾਰੇ ਖੜੇ ਹੁੰਦੇ ਗਾਂ, ਬੜ੍ਹਕਾਂ ਮਾਰਦੇ ਗਏ, ਜੈਕਾਰੇ ਛੱਡਦੇ ਗਏ ਐ, ਰੰਗ ਉਤਰਿਆ ਹੀ ਨਹੀਂ। ਕਹੋ ਵਾਹਿਗੁਰੂ। ਨਾਮ ਦਾ ਰੰਗ ਇਹ ਇੱਥੇ ਵੀ ਨਾਲ ਤੇ ਗਾਂਹ ਵੀ ਨਾਲ, ਇਹ ਕਦੇ ਨਹੀਂ ਉਤਰਦਾ। ਮਹਾਰਾਜ ਕਹਿੰਦੇ, ਉਹ ਸਿੱਖਾ, ਤੂੰ ਪਦਾਰਥਾਂ ਦਾ ਫਿਕਰ ਨਾ ਕਰੀਂ, ਤੈਨੂੰ ਮੈਂ ਦਿੱਤੇ ਨੇ ਤੇਰੀ ਸਾਰੀ ਜ਼ਿੰਦਗੀ ਦੇ, ਤੂੰ ਫਿਕਰ ਕਰੀਂ ਨਾਮ ਜਪਿਆ ਕਿ ਨਹੀਂ। ਕਰਨੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ, ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ। ਹੈਰਾਨ ਹੋ ਜਾਈਦਾ ਜਦੋਂ ਕਿਤੇ ਪਾਠੀ ਪੜ੍ਹਦੇ ਨਾ ਸ਼ਲੋਕ, ਬੜੀਆਂ ਲਾਂਡਾਂ ਲਾ ਲਾ ਪੜ੍ਹਦੇ ਆ। ਉਹਨਾਂ ਨੂੰ ਬਾਹਰ ਆ ਕੇ ਪੁੱਛੀਦਾ ਵੀ ਨਾਮ ਕਿੰਨਾ ਕੁ ਜਪਦਾ? ਉਹ ਜੀ ਕਹਿੰਦੇ ਨਾਮ ਜਪਣਾ ਥੋੜਾ ਕੰਮ ਹੈ, ਆਪਕੋ ਦੱਸਣਾ।
ਵਾਹਿਗੁਰੂ।
ਕਹਿੰਦਾ ਨਾਮ ਜਪਣਾ ਬਾਬਿਆਂ ਦਾ ਕੰਮ ਹੈ। ਉਹ ਮੈਂ ਕਿਹਾ ਗੁਰੂ ਗ੍ਰੰਥ ਸਾਹਿਬ ਤਾਂ ਕਿਤੇ ਲਿਖਿਆ ਨਹੀਂ ਬਾਬਿਆਂ ਦਾ ਕੰਮ। ਉਹ ਤਾਂ ਕਹਿੰਦੇ ਜਿੰਨੇ ਵੀ ਸੰਸਾਰ 'ਚ ਆਏ ਹੈ, ਆਇਓ ਸੁਣਨ ਪੜਨ ਕੋ ਬਾਣੀ, ਜਿੰਨੇ ਵੀ ਆਏ ਹੋ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ। ਜਿੰਨੇ ਵੀ ਆਏ ਅਵਰ ਕਾਜ ਦੇ ਕਿਤਨਾ ਕਾ ਮਿਲ ਸਾਧ ਸੰਗਤ ਭਜ। ਜਿੰਨੇ ਵੀ ਮਨੁੱਖ ਆਏ ਸੰਸਾਰ 'ਚ ਸਭ ਨੂੰ ਕਿਹਾ ਵੀ ਗੁਰੂ ਵਾਲਾ ਬਣ ਕੇ ਸੰਗਤ ਕਰਕੇ ਵਾਹਿਗੁਰੂ ਦਾ ਨਾਮ ਜਪ। ਇਸ ਕਰਕੇ ਆਪਾਂ ਨਾਮ ਦੇ ਨਾਲ ਕੱਲ੍ਹ ਆਪਾਂ ਲਾਏ ਸੀ 10 ਮਿੰਟ, ਰਿਸਪੌਂਸ ਤਾਂ ਵਧੀਆ ਮਿਲਿਆ ਗੱਲ, ਤੇ ਅਸੀਂ ਰੂਟੀਨ ਬਣਾਇਆ 18 ਮਿੰਟ ਦਾ। ਤੇ ਜੇ ਕਿਤੇ ਤੁਹਾਨੂੰ ਸਵਾਦ ਆ ਜੇ ਇਸ ਸਿਮਰਨ ਦੇ ਵਿੱਚ, ਤੇ ਫਿਰ ਤੁਸੀਂ ਘਰੇ ਜਾ ਕੇ ਵੀ ਕਰਿਆ ਕਰੋ। ਤੋਂ ਪਰ 18 ਮਿੰਟ ਇੱਕ ਤਾਂ ਇਹ ਲਾਉਣਾ, ਇੱਕ ਇਹ ਵਿਸ਼ਾ ਬੜਾ ਗੰਭੀਰ ਹੈ ਨਾਮ ਦਾ, ਇਹ ਥੋੜਾ ਜਿਹਾ ਖੋਲ੍ਹਣਾ ਅੱਜ, ਹੱਥ ਰੱਖਿਓ, ਗੁਰੂ ਸਾਹਿਬ ਕਿਰਪਾ ਕਰਨ। ਇਹ ਨਾਮ ਹੈ ਕੀ ਹੈ? ਵੀ ਜਪੀ ਤੇ ਜਾਂਦੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਆਪਾਂ ਨੂੰ ਆਇਆ ਤਾਂ ਪਤਾ ਲੱਗ ਜੇ ਨਾਮ ਹੈ ਕੀ ਹੈ, ਨਾਮ ਕਿੱਦਾਂ ਦਾ, ਨਾਮ ਕਿੱਥੇ ਹੈ, ਜੇ ਪਹੁੰਚੀ ਨਾਮ ਤੱਕ ਉੱਥੇ ਕੀ ਹੁੰਦਾ, ਕਿਹੜੀ ਚੀਜ਼ ਨੂੰ ਨਾਮ ਕਹਿੰਦੇ। ਅੱਜ ਉਹ ਥੋੜਾ ਜਿਹਾ ਵਿਸ਼ਾ ਆਪਾਂ ਨੇ ਖੋਲ੍ਹਣਾ 5 ਮਿੰਟ 'ਚ। ਪਹਿਲਾਂ ਆਪਾਂ 18 ਮਿੰਟ ਵਾਹਿਗੁਰੂ ਦਾ ਨਾਮ ਜਪ ਲਈਏ, ਕਿਉਂਕਿ ਐਡਰੈਸ ਕੋਲ ਹੋਵੇ, ਆਪਾਂ ਨੂੰ ਪਤਾ ਹੋਵੇ, ਸਾਰਾ ਕੁਝ ਦੱਸਿਆ ਵਾ ਹੋਵੇ, ਘੱਟੋ ਘੱਟ ਬੰਦਾ ਆਪਣੇ ਅੰਦਰ ਝਾਤੀ ਤੇ ਮਾਰ ਲੈਂਦਾ ਨਾ।
ਵੀ ਜਿਹੜੇ ਨਾਮ ਦੀ ਮੈਂ ਸੁਣਿਆ ਵੀ ਉੱਥੇ ਤੱਕ ਮੇਰੀ ਪਹੁੰਚ ਹੋਈ ਜਾਂ ਨਹੀਂ ਹੋਈ, ਜਾਂ ਮੈਂ ਕਿਹੜੀ ਸਟੇਜ ਤੇ ਹੈ, ਕਿੱਥੇ ਕੁ ਹੈ, ਨੇੜੇ ਤੇੜੇ ਹੈ ਕਿ ਨਹੀਂ ਹੈ। ਪਰ ਯਾਦ ਰੱਖਿਓ, ਜਿਹੜਾ ਤੁਰ ਪਿਆ ਨਾ ਉਹ ਪਹੁੰਚੂਗਾ। ਕਹੋ ਵਾਹਿਗੁਰੂ। ਬਸ ਇਹ ਗੱਲ ਯਾਦ ਰੱਖਿਓ, ਤੁਰਿਆ ਹੋਇਆ ਪਹੁੰਚਦਾ ਦੇਰ ਸਵੇਰ ਉਹ ਪਹੁੰਚੇਗਾ। ਉਹ ਗੱਲ ਛੱਡੋ, ਜੇ ਇਸ ਜਨਮ ਵਿੱਚ ਨਾ ਪ੍ਰਾਪਤੀ ਹੋਈ, ਮਹਾਰਾਜ ਨੇ ਅਗਲਾ ਜਨਮ ਫੇਰ ਠੋਕ ਕੇ ਦੇਣਾ ਵੀ ਚੱਲ ਜਪ ਜਪ, ਅਗਲੇ 'ਚ ਫੇਰ ਜਪਾਏਗਾ ਉਹ।
ਵਾਹਿਗੁਰੂ।
ਜੇ ਫੇਰ ਨਾ ਪ੍ਰਾਪਤੀ ਹੋਈ, ਉਹਨੇ ਫੇਰ ਅਗਲਾ ਜਨਮ ਦੇਣਾ, ਚੱਲ ਜਪ ਚੱਲ ਕੇ। ਇਹੋ ਜਿਹਾ ਰੱਬ ਮਿਲਣਾ, ਉਹ ਇਹੋ ਜਿਹਾ ਗੁਰੂ ਮਿਲਣਾ ਕਿ ਸਾਡੇ ਨਾਮ ਦਾ ਖਾਤਾ ਲਿਖ ਕੇ ਨਾਲ ਤਿਆਰ ਕਰਕੇ ਵੀ ਇਹ ਜੁੜਨ ਵਾਸਤੇ, ਵਾਹਿਗੁਰੂ ਦੀ ਪ੍ਰਾਪਤੀ ਵਾਸਤੇ ਤੁਰਿਆ ਸੀ, ਅਜੇ ਇੱਥੇ ਕੁ ਪਹੁੰਚਿਆ, ਇਹਦਾ ਪੈਂਡਾ ਲੰਬਾ, ਮੈਂ ਇੱਕ ਜਨਮ ਹੋਰ ਦੇਵਾਂ, ਇੱਕ ਹੋਰ ਦੇਵਾਂ, ਇੱਕ ਹੋਰ ਦੇਵਾਂ, ਇੱਕ ਹੋਰ ਦੇਵਾਂ, ਜਦ ਤੱਕ ਐਨ ਮੰਜ਼ਿਲ ਮਿਲ ਨਹੀਂ ਜਾਂਦੀ ਉਹ ਨਹੀਂ ਖਹਿੜਾ ਛੱਡਦਾ। ਕਹੋ ਵਾਹਿਗੁਰੂ।
ਵਾਹਿਗੁਰੂ।
ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ, ਨਾਨਕ ਕਹਿਤ ਮਿਲਨ ਕੀ ਵਰੀਐ ਸਿਮਰਤ ਕਹਾ ਨਹੀਂ। ਇੰਨੇ ਸਮੇਂ ਤੋਂ ਬਾਅਦ ਮਿਲੀ, ਪਰ ਜਦੋਂ ਗਿਆਨ ਹੋ ਗਿਆ ਫਿਰ ਪਤਾ ਲੱਗਣਾ ਬੱਲੇ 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 ਬੱਲੇ, ਬਹੁਤ ਜਨਮ ਵਿਛੜੇ ਥੇ ਮਾਧੋ ਇਹ ਜਨਮ ਤੁਮਾਰੇ। ਫਿਰ ਪਤਾ ਲੱਗਿਆ, ਉਦੋਂ ਪਤਾ ਲੱਗਿਆ ਬੱਲੇ ਬੱਲੇ ਮੈਂ ਤਾਂ ਇੰਨੇ ਜਨਮਾਂ ਤੋਂ ਤੁਰਿਆ ਹੋਇਆ, ਇੰਨੇ ਜਨਮ ਲੱਗ ਗਏ। ਭਾਈ ਨੰਦ ਲਾਲ ਕਲਗੀਧਰ ਪਾਤਸ਼ਾਹ ਵੱਲ ਦੇਖੀ ਜਾਇਆ ਕਰਿਆ ਏ, ਜਦੋਂ ਮਹਾਰਾਜ ਦੇਖੇਗਾ ਨਾ ਫਿਰ ਦੂਜੇ ਪਾਸੇ ਮੂੰਹ ਕਰ ਲਿਆ ਕਰੇ, ਜਦੋਂ ਮਹਾਰਾਜ ਫੇਰ ਦੇਖਣ ਲੱਗ ਜਾਇਆ ਕਰੇ ਏਦਾਂ ਇੱਕ ਟੱਕ, ਜਦੋਂ ਦੇਖਿਆ ਫੇਰ ਦੂਜੇ ਪਾਸੇ ਕਰ ਲਿਆ ਕਰੇ। ਹੁਣ ਮਹਾਰਾਜ ਤਾਂ ਜਾਣੀ ਜਾਣ ਸੀ, ਉਹ ਕਈ ਦਿਨ ਦੇਖਦੇ ਰਹੇ, ਸਿੰਘਾਂ ਦੇ ਕੋਲ ਤਾਂ ਸੰਗਤ 'ਚ ਬੈਠੇ, ਕਹਿੰਦੇ ਭਾਈ ਨੰਦ ਲਾਲ ਇੱਕ ਗੱਲ ਦੱਸ, ਤੂੰ ਸਾਡੇ ਵੱਲ ਟਿਕ ਟਿਕੀ ਲਾ ਕੇ ਕਿਆ ਦੇਖੀ ਜਾਂਦਾ, ਜਦ ਅਸੀਂ ਦੇਖਦੇ ਦੂਜੇ ਪਾਸੇ ਨੂੰ ਕਰ ਲੈਂਦਾ। ਕਹਿੰਦੇ ਮਹਾਰਾਜ ਤੁਹਾਨੂੰ ਪਤਾ ਹੀ ਹੈ। ਕਹਿੰਦੇ ਵੀ ਤੂੰ ਤਾਂ ਦੱਸ ਦੇ, ਆ ਸੰਗਤ ਬੈਠੀ ਸਾਰੇ ਸਿੰਘ। ਕਹਿੰਦੇ ਮਹਾਰਾਜ ਮੈਂ ਐਂ ਦੇਖਦਾ ਹਾਂ ਵੀ ਮੈਨੂੰ ਤੁਸੀਂ ਬਹੁਤ ਔਖੇ ਮਿਲੇ, ਬਹੁਤ ਔਖੇ ਮਿਲੇ। ਜਿਹੜੀ ਚੀਜ਼ ਬਹੁਤ ਕੀਮਤੀ ਹੋਵੇ ਔਰ ਬਹੁਤ ਔਖੀ ਮਿਲੀ ਹੋਵੇ, ਉਹਨੂੰ ਸਾਂਭ ਸਾਂਭ ਰੱਖਦਾ ਹੋਵੇ, ਅੱਖਾਂ ਦੇ ਸਾਹਮਣੇ ਰੱਖਦਾ। ਮਾਂ ਨੂੰ ਪੁੱਤ ਪਿਆਰਾ ਹੁੰਦਾ, ਛੋਟਾ ਬੱਚਾ ਮਾੜਾ ਜਿਹਾ ਅੱਖਾਂ ਦੇ ਪਾਸੇ ਦਾ ਹੋਵੇ ਜਦ, ਉਹ ਕਿੱਥੇ ਹੈ, ਉਹ ਕਿੱਥੇ ਹੈ, ਉਹ ਕਿੱਥੇ ਹੈ, ਕਰਦੀ ਕਿ ਨਹੀਂ ਕਰਦੀ? ਗੋਦ ਦੇ ਬੱਚੇ ਨੂੰ ਪਿਆਰ ਜ਼ਿਆਦਾ ਹੁੰਦਾ ਹੈ। ਸਾਧੂ ਜਿਹੜਾ ਰੱਬ ਦੀ ਗੋਦ ਦਾ ਬੱਚਾ ਹੋਵੇ, ਗੁਰਮੁਖ ਪਿਆਰਾ ਮਿਲਿਆ ਹੋਇਆ ਗੋਦ ਦਾ ਬੱਚਾ ਹੈ। ਬਸ ਜਿਵੇਂ ਗੋਦ ਦਾ ਬੱਚਾ ਮਾਂ ਦੀ ਗੋਦ ਤੋਂ ਦੂਰ ਜਾ ਹੀ ਨਹੀਂ ਸਕਦਾ, ਜਿੰਨਾ ਮਰਜ਼ੀ ਕੋਈ ਹੋਰ ਖਿਲਾਈ ਜਾਵੇ, ਜਿਹੜਾ ਆਨੰਦ ਉਹਨੂੰ ਮਾਂ ਦੀ ਗੋਦ ਵਿੱਚ ਆਉਂਦਾ ਉਹ ਦੂਜੇ ਦੀ ਗੋਦ 'ਚ ਨਹੀਂ ਆਉਂਦਾ। ਜਿਵੇਂ ਬੱਚਾ ਮਾਂ ਦੀ ਗੋਦ ਬਿਨਾਂ ਨਹੀਂ ਬਚਦਾ ਤੇ ਮਾਂ ਬੱਚੇ ਤੋਂ ਦੂਰ ਕਰੇ ਬਿਨਾਂ, ਕੋਲ ਰੱਖੇ ਬਿਨਾਂ ਨਹੀਂ ਬਚਦੀ, ਉਹ ਐ ਭਗਤ ਰੱਬ ਨਾਲ ਪਿਆਰ ਹੈ।
ਇਹ ਸਾਂਝ ਹੈ। ਕਹਿੰਦਾ ਬਾਜਾਂ ਵਾਲਿਆ, ਸਤਿਗੁਰੂ ਮੈਨੂੰ ਤੁਸੀਂ ਬਹੁਤ ਔਖੇ ਮਿਲੇ, ਮੈਂ ਤਾਂ ਤੁਹਾਨੂੰ ਦੇਖ ਦੇਖ ਕੇ ਮੇਰਾ ਮਨ ਨਹੀਂ ਰੱਜਦਾ, ਐਵੇਂ ਅੱਖਾਂ ਦੇ ਵਿੱਚ ਰਹਾਂ। ਸਾਰੇ ਸ਼ਹਿਨਸ਼ਾਹ ਸੇ ਤੇਰੀ ਤਸਵੀਰ ਅੱਛੀ ਹੈ, ਮਿਲਾ ਮੁਝਸੇ ਐਸਾ ਮੁਰਸ਼ਦ ਕਿ ਮੇਰੀ ਤਕਦੀਰ ਅੱਛੀ ਹੈ। ਇਹ ਤਨ ਸਾਰਾ ਹੋਵਣ ਅੱਖੀਆਂ, ਮੈਂ ਸਤਿਗੁਰੂ ਦੇਖਣਾ ਰਜਾਂ, ਇੱਕ ਇੱਕ ਰੋਮ ਚ ਕੋਟ ਕੋਟ ਅੱਖਾਂ, ਇੱਕ ਕੱਜਾ ਦੇਖੋ ਨਾ ਇੱਕ ਰੱਖਾਂ। ਬੋਲੋ। ਕਹਿੰਦੇ ਸਤਿਗੁਰ ਮੈਨੂੰ ਬੜਾ ਔਖਾ ਮਿਲਿਆ, ਤੇਰੇ ਵਰਗਾ ਮੈਨੂੰ ਕਿਤੇ ਨਹੀਂ ਮਿਲਿਆ। ਤੂੰ ਦੋ ਅੱਖਾਂ ਦੀ ਗੱਲ ਕਰਦਾ, 3.5 ਕਰੋੜ ਸਰੀਰ ਦੇ ਰੋਮ ਨੇ। ਕਹਿੰਦਾ ਮੈਂ ਕਹਿੰਦਾ ਇੱਕ ਰੋਮ ਦੇ ਵਿੱਚ ਕਰੋੜਾਂ ਅੱਖਾਂ ਵੜ ਜਾਣ, ਕਰੋੜਾਂ ਅੱਖਾਂ। ਮੈਂ ਕਹਿੰਦਾ ਕਹੇ ਜਾ ਆਨੰਦ ਮਾਣਿਆ ਹੋਣਾ ਭਾਈ ਆਨੰਦ ਲਾਲ ਨੇ, ਕਿੰਨਾ ਕੁ ਰਸ ਆਇਆ ਹੋਣਾ ਉਹਨੂੰ, ਕਿਹੜੀ ਮੰਜ਼ਿਲ ਤੇ ਹੋਣਾ ਪਹੁੰਚਿਆ ਹੋਇਆ, ਉਹ ਕਿਹੜੀ ਅਵਸਥਾ ਹੋਣੀ ਹੈ ਜਿਹਨੂੰ ਗੁਰੂ ਗ੍ਰੰਥ ਸਾਹਿਬ ਨੇ ਕਿਹਾ ਨਾ, ਬੇਗਮਪੁਰਾ ਸ਼ਹਿਰ ਕੋ ਨੋ, ਜਿਹੜਾ ਜਿੱਥੇ ਗਮ ਕੋਈ ਨਹੀਂ, ਬੇਗਮਪੁਰਾ ਸ਼ਹਿਰ ਕੋ ਨੋ, ਉਸ ਦੇਸ਼ ਦੇ ਵਾਸੀ। ਕਹਿੰਦੇ ਮਹਾਰਾਜ ਮੈਂ ਇਸ ਕਰਕੇ, ਕਹਿੰਦੇ ਕਦੋਂ ਕਦੇ ਮਿਲੇ ਆ ਦੱਸ ਦੇ। ਕਹਿੰਦੇ ਮਹਾਰਾਜ ਜਦੋਂ ਦੀ ਸ੍ਰਿਸ਼ਟੀ ਸਾਜੀ ਹੈ ਮੈਂ ਉਦੋਂ ਦਾ ਮਗਰ ਲੱਗਿਆ ਹੋਣਾ। ਬਹੁਤ ਵਾਹਿਗੁਰੂ। ਹੁਣ ਸ੍ਰਿਸ਼ਟੀ ਕਦੋਂ ਸਾਜੀ ਹੈ ਜੀ? ਥਿੱਤਵਾਰ ਨਾ ਜੋਗੀ ਜਾਣੇ, ਰੁੱਤ ਮਾ ਹੋਣਾ ਕੋਈ, ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ, ਕਿਵ ਕਾ ਰਾਖਾਂ ਕਿਵ ਸਲਾਹੀ ਕਿਉ ਵਰਨੀ ਕਿਉ ਜਾਣਾ, ਨਾਨਕ ਆਖਣ ਇੱਕ ਤੋਂ ਇੱਕ ਉਦੋਂ ਦੇ।
ਕਿਵ ਜਾਣਾ ਸਭ ਕੋ ਆਖੈ ਸਿਆਣਾ।
ਇਸ ਕਰਕੇ ਸਤਿਗੁਰ ਕਿਰਪਾ ਕਰਨ, ਰਹਿਮਤ ਕਰਨ, ਦਾਸ ਨੇ ਬੇਨਤੀ ਕੀਤੀ ਸੀ ਕਿ ਜਦੋਂ ਮੰਜ਼ਿਲ ਸਟਾਰਟ ਹੋ ਜੇ ਫਿਰ ਇੱਕ ਦਿਨ ਪਹੁੰਚਦਾ ਹੈ। ਮੰਜ਼ਿਲ ਸਟਾਰਟ ਕਿਹਦੀ ਹੋਈ ਹੁੰਦੀ ਹੈ? ਜਾਂ ਤਾਂ ਪੂਰਲੇ ਜਨਮਾਂ ਤੋਂ ਮਗਰ ਲੱਗਿਆ ਹੋਵੇ, ਉਹਦੀ ਆਟੋਮੈਟਿਕਲੀ ਸਮੇਂ ਨਾਲ ਆਪੇ ਗੱਲ ਬਣ ਜਾਂਦੀ, ਆਪੇ ਖੇਡ ਬਣ ਜਾਂਦੀ ਹੈ। ਉਹ ਤਾਂ ਬਹਾਨਾ ਜਿਹਾ ਹੁੰਦਾ ਬਸ ਇੱਕ ਵੀ ਉੱਥੇ ਗਿਆ ਸੀ ਜੋ ਫਲਾਣਾ ਮਿਲਿਆ ਸੀ ਜੀ ਐਂ ਇੱਦਾਂ। ਜਾਂ ਫਿਰ ਜਿਹੜੇ ਨਵੇਂ ਸਿਰੇ 'ਤੇ ਤੋਰਨੇ ਹੁੰਦੇ ਆ ਉਹ ਕੋਈ ਬੰਦਗੀ ਵਾਲੇ ਦੇ ਕਿਤੇ ਨੇੜੇ ਆ ਜਾਣ, ਸਿਮਰਨ ਵਾਲਿਆਂ ਦੇ ਨੇੜੇ ਆ ਜਾਣ ਕਿਤੇ, ਉਹਨਾਂ ਨਾਲ ਕਿਤੇ ਪਿਆਰ ਸਾਂਝ ਪੈ ਜੇ, ਫਿਰ ਉਹ ਚਿੰਨ੍ਹ ਲਾ ਦਿੰਦੇ। ਜਿਵੇਂ ਅਮਲੀ ਨੇ ਅਮਲ ਲਾਉਂਦਾ ਹੁੰਦਾ, ਜਿਹਨੂੰ ਫੀਮ ਖਾਣ ਲਾਉਣਾ ਹੋਵੇ ਉਹ ਕੀ ਕਰਦਾ ਹੁੰਦਾ, ਮਾੜੀ ਜਿਹੀ ਆਪਣੇ ਕੋਲ ਤੇ ਦੇ ਦਿੰਦਾ, ਕਹਿੰਦਾ ਦੇਖ ਖਾ ਕੇ। ਉਹ ਕਹਿੰਦਾ ਕੋਈ ਨਾ ਦੇਖ ਤਾਂ ਲੈ, ਥੋੜ੍ਹਾ ਥੋੜ੍ਹੀ ਖਿਲਾਉਂਦਾ ਖਿਲਾਉਂਦਾ ਜਦ ਮਹੀਨਾ 20 ਦਿਨ 6 ਮਹੀਨੇ ਲੰਘ ਗਏ, ਉਹ ਕਹਿੰਦਾ ਯਾਰ ਮੇਰੇ ਕੋਲ ਹੈ ਨਹੀਂ। ਕਹਿੰਦਾ ਮੇਰਾ ਤਾਂ ਸਰੀਰ ਜਿਹਾ ਟੁੱਟਦਾ। ਕਹਿੰਦਾ ਪੁੱਤਰ ਹੁਣ ਇੱਧਰੋਂ ਨਹੀਂ ਮਿਲਣੀ, ਫਲਾਣੀ ਥਾਂ 'ਤੇ ਮਿਲਦੀ ਹੈ, ਇੰਨੇ ਪੈਸੇ ਲੱਗਣੇ, ਜੇ ਸਰੀਰ ਟੁੱਟਣਾ ਬਚਾਉਣਾ ਹੈ ਤੇ ਜਾ ਕੇ ਲਿਆ।
ਏਦਾਂ ਹੀ ਸ਼ਰਾਬੀ ਸ਼ਰਾਬ ਲਾਉਂਦੇ ਆ। ਪਹਿਲਾਂ ਉਹ ਲਾ ਕੇ ਦੇ, ਇੰਨੀ ਕੁ ਲਾ ਕੇ ਦੇ, ਹਵਾ ਗੁਲਾਬੀ ਜੀ, ਤੇ ਖਾਧਾ ਪੀਤਾ ਸਾਰਾ ਹਜਮ, ਐ ਨੀਂਦ ਵਧੀਆ, ਸਾਰਾ ਥਕੇਵਾਂ, ਉਹ ਤਾਂ ਦੇਖਦਾ ਸੀ, ਉਹ ਇਹ ਤਾਂ ਦਵਾਈ ਹੈ। ਐ ਕਰ ਕਰਕੇ ਕਰਦੇ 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 ਮੈਂ ਜਦ ਦੇਖਿਆ ਵੀ 2-4 ਮਹੀਨੇ ਲੰਘ ਗਏ, ਉਹ ਕਹਿੰਦਾ ਵੀ ਕਿਵੇਂ? ਕਹਿੰਦਾ ਵੀ ਆਪਣਾ ਉਹ ਠੇਕਾ ਸਾਹਮਣੇ, ਆਪਣੀ ਲਿਆ ਤੇ ਪੀ। ਉਦਾਹਰਨ ਤਾਂ ਦਿੱਤੀ ਹੈ, ਜੇ ਕਿਸੇ ਨੂੰ ਅਮਲੀ ਬਣਾਉਣਾ ਪਹਿਲਾਂ ਪੱਲੇ ਤੇ ਦੇਣੀ ਪੈਣੀ। ਜਿਹਨੇ ਸ਼ਰਾਬੀ ਬਣਾਉਣਾ ਸ਼ਰਾਬ ਪੱਲੇ ਤੇ, ਬੋਲੋ, ਤੇ ਜਿਹਨੇ ਨਾਮ ਜਪਾਉਣਾ ਪੱਲੇ ਤੇ ਦੇਣਾ ਪੈਣਾ। ਕਹੋ ਵਾਹਿਗੁਰੂ। ਉਹ ਕੌਣ ਦਊਗਾ? ਰੁਪਈਏ ਤਾਂ ਸਾਰੇ ਦੇ ਦੇਣਗੇ, ਬਸਤਰ ਕੱਪੜੇ ਤਾਂ ਹਰੇਕ ਕੋਈ ਦੇ ਦਊਗਾ। ਜਿਹਦੇ ਕੋਲ ਨਾਮ ਹੋਏਗਾ ਉਹ ਨਾਮ ਦੇ ਸਕਦਾ। ਪੁੱਛੋ ਗੁਰੂ ਗ੍ਰੰਥ ਸਾਹਿਬ ਨੂੰ, ਮਹਾਰਾਜ ਕੌਣ ਦੇ ਸਕਦਾ? ਕਹਿੰਦੇ ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਜਿਹੜਾ ਨਾਮ ਜਪਣ ਵਾਸਤੇ ਆਇਆ ਇਹ ਸਾਧੂਆਂ ਦੇ ਕੋਲ ਹੈ, ਉਹਨਾਂ ਦੀ ਸੰਗਤ ਕਰ ਲੈ, ਉਹਨਾਂ ਕੋਲੋਂ ਲੈ ਲੈ। ਹੁਣ ਆਪਾਂ ਰੋਜ਼ ਨਹੀਂ ਕਹਿੰਦੇ ਸਹੀ ਪਿਆਰੇ ਮੇਲ, ਗੁਰੂ ਸਾਹਿਬ ਨੂੰ ਕਹਿੰਦੇ ਅਸੀਂ ਵੀ ਉਹ ਪਿਆਰੇ ਮੇਲ ਜਿਨ੍ਹਾਂ ਦੇ ਨਾਲ ਬੈਠ ਕੇ, ਮਿਲ ਕੇ, ਦਰਸ਼ਨ ਕਰਕੇ, ਸੰਗਤ ਕਰਕੇ ਮੈਨੂੰ ਨਾਮ ਰੱਬ ਦਾ ਐਟੋਮੈਟਿਕਲੀ ਚੇਤੇ ਆ ਜਾਏ। ਸੋ ਇਸ ਕਰਕੇ ਆਪਾਂ ਅੱਜ ਥੋੜ੍ਹੀ ਜਿਹੀ ਵਿਚਾਰ ਕਰਨੀ ਹੈ। ਆਓ ਪਹਿਲਾਂ 18 ਕੁ ਮਿੰਟ ਆਪਾਂ ਇਹ ਵਿਚਾਰ ਕਰ ਲਈਏ, ਉਦੋਂ ਬਾਅਦ ਫਿਰ ਥੋੜ੍ਹਾ ਜਿਹਾ ਖੁਲਾਸਾ ਕਰੀਏ ਗੁਰੂ ਸਾਹਿਬ ਦੀ ਕਿਰਪਾ ਸਦਕਾ ਵੀ ਨਾਮ ਕੀ ਚੀਜ਼ ਹੈ। ਸਤਿਗੁਰ ਉਹ ਸਮੱਤ ਬਖਸ਼ਣ। ਆਓ ਸਾਰੇ ਹੁਣ ਵੀ ਬਿਲਕੁਲ ਸਿੱਧੀ, ਸਰੀਰ ਹਲਕਾ ਫੁਲਕਾ, ਐਨ ਹੱਥ ਜਿੱਥੇ ਮਰਜ਼ੀ ਰੱਖ ਲਓ, ਤੇ ਨੀਵੀਂ ਨਾ ਪਾਇਓ ਤੇ ਗੱਲ ਨਹੀਂ ਬਣਨੀ। ਨੀਵੀਂ ਪਾਉਣ ਦਾ ਤੁਹਾਨੂੰ ਦੱਸ ਦਿੰਦੇ ਤਰੀਕਾ ਵੀ ਉਹ ਕੀ ਗੱਲਬਾਤ ਹੈ। ਜਦੋਂ ਆਪਾਂ ਪਿੰਡਾਂ 'ਚ ਹੁਣ ਪਾਣੀ ਲਾਉਂਦੇ ਹਾਂ ਨਾ ਮੋਟਰ ਤੋਂ, ਜਦੋਂ ਜਿੱਥੇ ਖਾਲ ਨਹੀਂ ਹੁੰਦੀ ਉੱਥੇ ਆਪਾਂ ਲਿਫਾਫਾ ਜਾਂ ਪੈਪ ਪਲਾਸਟਿਕ ਦੀ ਲੈ ਕੇ ਜਾਂਦੇ ਹਾਂ। ਉਹ ਜਿੱਥੇ ਪੈਪ ਬੈਂਡ ਪੈ ਜਾਵੇ ਉਹ ਪਾਣੀ ਗਾਂਹ ਨਹੀਂ ਜਾਂਦਾ। ਉਹ ਕਹਿੰਦਾ ਕੀ ਗੱਲ? ਕਹਿੰਦਾ ਪਿੱਛੇ ਪੈਪ ਖੁੱਲ੍ਹ ਕੇ ਗਾਂਹ ਬੈਂਡ ਪੈ ਗਿਆ, ਪੈਪ ਸਿੱਧੀ ਕਰ ਦੇ, ਪੈਪ ਸਿੱਧੀ ਕਰਦੇ ਨੇ ਪਾਣੀ ਚੱਲ ਪੈਂਦਾ। ਇੱਦਾਂ ਹੀ ਆਹ ਰੀੜ੍ਹ ਦੀ ਹੱਡੀ ਤੋਂ ਲੈ ਕੇ 10ਵੇਂ ਦੁਆਰ ਤੱਕ ਇੱਕ ਲਾਈਨ ਹੈ ਪੂਰੀ, ਜਿਹਨੇ ਬੰਦਗੀ ਕਰਨੀ ਉਹਨਾਂ ਨੂੰ ਪਤਾ। ਇਹਦੇ ਵਾਸਤੇ ਆਹ ਸਾਰਾ ਕੁਝ ਸਿੱਧਾ ਚਾਹੀਦਾ ਹੈ। ਜਿੱਥੇ ਐ ਟੇਢਾ ਦਾ ਕੰਮ ਹੋਊਗਾ ਉੱਥੇ ਕੰਮ ਬ੍ਰੇਕਾਂ ਲੱਗ ਜਾਣਗੀਆਂ। ਹਾਂ, ਜਿਹਨੇ ਜਪਣਾ, ਜਿਹਨੇ ਨਹੀਂ ਜਪਣਾ ਉਹ ਜਿੱਦਾਂ ਮਰਜ਼ੀ ਫਿਰੀ ਤੁਰੀ ਜਾਓ, ਕੋਈ ਗੱਲ ਨਹੀਂ, ਉਹ ਕੋਈ ਚੱਕਰ ਨਹੀਂ। ਤੇ ਇਸ ਕਰਕੇ ਜਪਣ ਵਾਲੇ ਪ੍ਰੇਮੀ ਥੋੜ੍ਹੇ ਹੁੰਦੇ ਨੇ, ਪਰ ਜਿਹੜੇ ਹੁੰਦੇ ਨੇ ਉਹਨਾਂ ਨੂੰ ਖਿੱਚ ਹੁੰਦੀ ਹੈ ਵੀ ਆਪਾਂ ਜਪੀਏ। ਸੋ ਇਸ ਕਰਕੇ ਆਪਾਂ ਆਪਣੇ ਸਰੀਰ ਨੂੰ ਇੱਦਾਂ ਕਰਨਾ, ਅੱਖਾਂ ਤਾਂ ਬੰਦ ਰੱਖਣੀਆਂ ਕਿ ਬਾਹਰ ਸੁਰਤ ਜਾਈ ਜਾਵੇ, ਉਹ ਨਾ ਜਾਵੇ। ਵਾਹਿਗੁਰੂ।